ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਨਵੇਂ vlog ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਗੋਂ ਆ ਰਿਹਾ ਟਰੈਕਟਰ ਤੇ ਅਸੀਂ ਮੋਟਰਸਾਈਕਲ ਦਾ ਸਾਈਡ ਤੇ ਕਰ ਲਈਏ। ਬਹੁਤ ਦਿਨਾਂ ਬਾਅਦ ਖੇਤ ਚੱਲੇ ਆ ਜੀ ਮੈਂ ਤੇ ਵੰਸ਼ਦੀਪ, ਤੇ ਘੈਂਟ ਜਿਹਾ vlog ਤੁਹਾਡੇ ਲਈ ਲੈ ਕੇ ਆਪਾਂ ਜੀ।
ਆਵਾਂਗੇ
ਮੌਸਮ
ਗਾਇਸ, ਮੌਸਮ ਬੜਾ ਔਸਮ ਹੋ ਰਿਹਾ ਹੈ ਤੇ ਆਪਾਂ ਚੱਲੇ ਹਾਂ ਖੇਤਾਂ ਵੱਲ ਨੂੰ।
ਮੌਸਮ ਤੇ ਵੰਸ਼ਦੀਪ ਦੇਖੋ ਕਰ ਰਿਹਾ ਡਰਾਈਵ ਦੋਸਤੋ, ਨੂੰ ਡਰਾਈਵ ਕਰਨ ਦਾ ਬੜਾ ਸ਼ੌਕ ਹੈ ਤੇ ਡਰਾਈਵ ਕਰ ਰਿਹਾ ਮੋਟਰਸਾਈਕਲ kafi Dina ਬਾਅਦ। ਇਹ ਬਾਬੇ ਦੇ ਪੱਠੇ ਵੀ ਕਿੰਨੇ ਘੈਂਟ ਨੇ। ਆ ਨਹੀਂ ਮੱਕੀ ਹੈ, ਮੱਕੀ ਹੈ, ਮੱਕੀ ਦੋਸਤੋ, ਪੱਠੇ ਮੂੰਹ ਨਿਕਲਿਆ, ਮੱਕੀ ਹੈ ਇਹ। ਤੇ ਵੰਸ਼ਦੀਪ ਆਪਾਂ ਖੇਤ ਅੱਜ ਦੱਸਦੇ ਕੀ ਗੱਲਾਂ ਬਾਤਾਂ ਕਰਦੇ ਹਾਂ।
ਗਾਇਸ, ਆਪਾਂ ਤੁਹਾਨੂੰ ਦਿਖਾਵਾਂਗੇ ਆਪਣੀ ਕਣਕ ਵੱਢੀ ਗਈ ਹੈ ਅਤੇ ਉਹ ਆਪਾਂ ਤੁਹਾਨੂੰ ਦਿਖਾਵਾਂਗੇ।
ਤੇ ਤੂੜੀ ਨਹੀਂ ਬਣਾਈ ਦੋਸਤੋ ਆਪਣੇ ਹਜੇ, ਜਿਨ੍ਹਾਂ ਨੂੰ ਠੇਕੇ ਤੇ ਪੈਲੀ ਦਿੱਤੀ ਦੋਸਤਾਂ ਨੂੰ ਆਪਾਂ, ਤੇ ਪਤਾ ਨਹੀਂ ਕਿਉਂ ਨਹੀਂ ਬਣਾਈ।
ਹਾਂਜੀ,
ਕਰਦੇ ਗੱਲਾਂ ਬਾਤਾਂ ਯਾਰ, ਗੰਜ ਦੱਸਣ ਲੱਗ ਗਈ ਮੇਰੇ ਨਾਲ।
ਆਪਾਂ
ਚਲੋ ਜੀ ਮਿਲਦੇ ਆਪਾਂ, ਪਹੁੰਚ ਗਏ ਖੇਤ। ਆਹ ਦੇਖ ਸਕਦੇ ਹੋ ਤੁਸੀਂ ਸਾਰੇ ਤੂੜੀ ਹਜੇ ਆਪਣੇ ਨਾ ਆਸੇ ਪਾਸੇ ਦੋ ਸਾਰੇ ਆ ਆਪਣੀ ਪੈਲੀ ਸੀ, ਤੁਹਾਨੂੰ ਪਤਾ ਹੀ ਆ।
ਹਾਂਜੀ।
ਇੱਥੇ ਵੀ ਬਣਨ ਵਾਲੀ ਆ ਤੂੜੀ, ਆਸ ਕਾਫੀ ਵੱਡੇ ਹੋ ਚੁੱਕੇ ਆ ਦੋਸਤੋ। ਤੇ ਇੱਧਰ ਜਿਹੜੇ ਗੁਆਂਢੀਆਂ ਦੇ ਹੈਗੀ ਆ ਪੈਲੀ, ਉਧਰ ਵੀ ਬਣਨ ਵਾਲੀ ਤੂੜੀ, ਤੂੜੀ ਸਾਰੇ ਪਈ। ਤੂੜੀਆਂ ਯਾਰ ਕੀ ਲੇਟ ਯਾਰ, ਪਤਾ ਨਹੀਂ ਕੀ ਗੱਲ ਆ। ਜਿਸ ਤਰ੍ਹਾਂ ਅੱਜ ਇੱਕ ਦੋਸਤ ਨਾਲ ਗੱਲ ਹੋਈ ਸੀ, ਉਹ ਕਹਿੰਦਾ ਵੀ ਤੂੜੀਆਂ ਦੇ ਰੇਟ ਰੂਟ ਹੈ ਨਹੀਂਗੇ, ਤਾਂ ਸਟੈਂਡ ਲਾ ਦੇ, ਤਾਂ ਹੀ ਕਰਕੇ ਉਹ ਕਹਿੰਦੇ ਨਾ ਵੀ ਲਾ ਦੇਗਾ। ਤੇ ਤੁਸੀਂ ਅੱਗੇ ਕੱਢਣਾ ਸਟੈਂਡ ਲਾ ਦੇ ਇਕੱਲਾ ਲੱਗ ਗਿਆ ਕਿ ਮੈਂ ਲਾਵਾਂ? ਤੇ ਤੂੜੀਆਂ ਰੇਟ ਰੂਟ ਹੈ ਨਹੀਂ ਕਹਿੰਦੇ, ਤਾਂ ਕਰਕੇ ਤੂੜੀਆਂ ਨੂੰ ਲੋਕੀ ਯਾਰ ਕੀ ਜ਼ਿਆਦਾ ਕਾਹਲੀ ਨਹੀਂ ਮਚਾ ਰਹੇ। ਤੁਸੀਂ ਦੇਖ ਸਕਦੇ ਹੋ ਪਹਿਲਾਂ ਗੁਆਂਢੀਆਂ ਦੀ ਪੈਲੀ ਆਈ, ਇਹ ਚ ਵੀ ਦੇਖੋ ਤੂੜੀ ਅਜੇ ਨਹੀਂ ਬਣੀਗੀ। ਤੇ ਆਹ ਦੇਖੋ ਵੰਸ਼ਦੀਪ ਅੱਜ kafi Dina ਬਾਅਦ ਖੇਤ ਮਸਤੀ ਕਰਦਾ ਆ। ਤੇ ਇੱਧਰ ਆਪਣੀ ਪਈ ਆ, ਆਪਣੇ ਵੀ ਉਹ ਵੀਰ ਕਹਿੰਦਾ ਹਜੇ ਕੋਈ ਨਹੀਂ ਬਣਾਉਣੀ ਆ ਕਿ ਨਹੀਂ ਬਣਾਉਣੀ, ਉਹਦਾ ਇਹ ਵੀ ਨਹੀਂ ਪਤਾਗਾ। ਆਪਣੇ ਨੂੰ ਸ਼ਾਇਦ ਮੱਝ ਵੀ ਉਹਨੇ ਇੱਕ ਅੱਧੀ ਰੱਖੀ ਹੈ, ਦੋ ਰੱਖੀਆਂ, ਮੈਨੂੰ ਤਾਂ ਇਹ ਪਤਾ ਨਹੀਂ। ਚਲੋ ਕੋਈ ਨਹੀਂ, ਉਹਦੀ ਮਰਜ਼ੀ ਹੈ ਬਣਾਉਣੀ ਬਣਾ ਲਓ, ਸਾਨੂੰ ਕਹਿੰਦਾ ਤੁਸੀਂ ਬਣਾਉਣੀ ਆ ਬਣਾ ਲਓ। ਪਰ ਆਪਾਂ ਦੋ ਟਰਾਲੀਆਂ ਬਣਾ ਲਈਆਂ ਦੋਸਤੋ, ਪਰ ਕਹਿਣ ਜਿੰਨੀ ਕੁ ਆਪਣੇ ਕੋਲ ਵੀ ਇੱਕ ਮੱਝ ਹੀ ਆ ਤੇ ਜਿੰਨੀ ਲੋੜ ਸੀ ਆਪਾਂ ਬਣਾ ਲਈ ਆ, ਤੇ ਹੋਰ ਤਾਂ ਆਪਾਂ ਨੂੰ ਲੋੜ ਹੈ ਨਹੀਂਗੀ। ਤੇ ਕਿਉਂਕਿ ਪਹਿਲਾਂ ਪਿਛਲੇ ਸਾਲ ਤੂੜੀ ਆਪਣੇ ਕੋਲੇ ਪਈ ਆ, ਤੇ ਤਾਂ ਕਰਕੇ ਆਪਾਂ ਨੂੰ ਜ਼ਰੂਰਤ ਹੈ ਨਹੀਂ। ਵਾਂ ਜੀ ਮੋਟਰਸਾਈਕਲ ਲਾ ਤੇ ਆ ਚੱਲੀਏ ਮੋਟਰ ਤੇ।
ਅੱਗੇ ਕਰਨ ਲੱਗਾ, ਅੱਗੇ ਕਰਨ ਲੱਗਾ,
ਹੈਂ ਡੈਕ ਪੇਗਾ ਯਾਰ, ਦੇਖ ਲੈ ਪੰਗੇ ਲੈਣਾ ਨਹੀਂ ਹਟਦਾ ਤੂੰ।
ਉਹ ਅੱਗੇ ਚ ਸੀਗਾ,
ਚਲ ਆ ਜਾ ਬਸ, ਬਾਹਰ ਰੋਕਦੇ ਸੀ ਹੁਣ, ਚੱਲ ਚੱਲੀਏ ਮੋਟਰ ਤੇ।
ਉੱਥੇ ਡਿੱਗਣਾ ਪਈ।
ਤੇ ਦੋਸਤੋ ਚੱਲਦੇ ਮੋਟਰ ਤੇ। ਤੁਸੀਂ ਮੌਸਮ ਦੇਖ ਲਓ, ਹਵਾ ਬਹੁਤ ਵਗੀ ਨੇ, ਹਨੇਰੀ ਇੱਕ ਸਾਰੀ ਆਈ ਜਾਂਦੀ ਆ। ਤੇ ਅਸੀਂ ਵੰਸ਼ਦੀਪ kafi Dina ਕਹਿੰਦਾ ਸੀ ਮੈਂ ਖੇਤ ਜਾਣਾ, ਖੇਤ ਜਾਣਾ, ਆਪਾਂ ਪਾਪਾ vlog ਨਹੀਂ ਬਣਾ ਕੇ ਲਿਆਏ ਖੇਤ ਜਾ ਕੇ। ਤੇ ਅੱਜ ਅਸੀਂ ਆ ਗਏ ਖੇਤ।
ਤੇ ਥੋੜਾ ਕਰਦੀ ਗੱਲਾਂ ਬਾਤਾਂ। ਤੇ ਦੋਸਤੋ, ਤੁਸੀਂ ਵੀ ਦੱਸੋ ਤੁਹਾਡੇ ਏਰੀਏ 'ਚ ਤੂੜੀ ਕਿੰਨੀ ਕੁ ਬਣ ਗਈ ਆ ਤੇ ਕਿੰਨੀ ਕੁ ਰਹਿ ਗਈ ਆ ਦੋਸਤੋ, ਤੇ ਜਲਦੀ ਜਲਦੀ ਸੰਭਾਲ ਲਓ, ਕਿਉਂਕਿ ਹੁਣ ਮੌਸਮ ਵੀ ਖਰਾਬ ਹੋਣ ਦੇ ਚਾਂਸ, ਇਸ ਤਰ੍ਹਾਂ ਆਪਾਂ ਖਬਰਾਂ ਸੁਣਦੇ ਰਹਿੰਦੇ, ਤੁਸੀਂ ਸਾਰੇ ਸੁਣਦੇ ਹੋਵੋਗੇ। ਮੌਸਮ ਖਰਾਬ ਆ ਹੈਗਾ, ਮਤਲਬ ਕਿ ਮੀਂਹ ਮੂੰਹ ਵੀ ਆ ਸਕਦਾ, ਤੇ ਇਦਾਂ ਨਾ ਹੋਵੇ ਕਿ ਲਾਂਗਾ ਜਿਹੜਾ ਹੈਗਾ ਖਰਾਬ ਹੋ ਜੇ। ਆ ਆਪਣੀ ਮੋਟਰ ਤੁਸੀਂ ਆਪਣੇ ਵਲੌਗਾਂ 'ਚ ਦੇਖਦੇ ਰਹਿੰਦੇ ਹੋ, ਘੈਂਟ ਮੋਟਰ ਆਪਣੀ। ਤੇ ਉਹ ਆਪਣੇ ਉੱਥੇ ਖੇਲ ਆ, ਉੱਥੇ ਤੁਹਾਨੂੰ ਲੈ ਕੇ ਜਾਂਦੇ ਕੋਲੇ। ਤੇ ਆ ਡੇਕਾਂ ਡੁੱਕਾਂ ਦੀ ਗੱਲ ਆਪਾਂ ਕਰਦੇ ਰਹਿੰਦੇ ਦੋਸਤੋ, ਜਿਹੜੀ ਆ ਡੇਕ ਲਗਾਈ ਸੀ ਵੰਸ਼ਦੀਪ ਨੇ, ਦੇਖੋ ਕਿੱਡੀ ਹੋ ਚੁੱਕੀ ਆ। ਇਹ ਭਾਜੀ ਉਹਨਾਂ ਨੇ ਆਪਾਂ ਨੂੰ ਦਿੱਤੇ ਸੀ ਬੂਟੇ, ਗਿਫਟ ਕੀਤੇ ਸੀਗੇ। ਨਾ ਨਾ ਮੂੰਹ ਨਾਲ ਆ ਵਿੱਚ ਕੁਝ ਹੋਵੇ ਨਾ ਦੇ। ਆਹ ਦੇਖੋ ਪੰਗੇ ਲਈ ਜਾਂਦਾ ਖੇਤ ਤੱਕ ਤਾਂ ਮਸਤ ਚੜੀ ਜਾਂਦੀ ਫੁੱਲ। ਸਹੀ ਬੋਲ ਕੇ ਦੱਸ ਕੀ ਕਹਿਣਾ।
Subscribe to Guri Vlogger.
ਦੋਸਤੋ, ਆਪਣੇ ਜਿਹੜੇ ਸਬਸਕ੍ਰਾਈਬਰ ਹੋ ਚੁੱਕੇ ਆ ਨੌ ਸੌ ਤੇ ਇਕਹੱਤਰ ਸਬਸਕ੍ਰਾਈਬਰ, ਨੌ ਸੌ ਇਕਹੱਤਰ ਸਬਸਕ੍ਰਾਈਬਰ ਹੋ ਚੁੱਕੇ ਆ। ਤੇ ਜੀ ਨਵਾਂ ਜੀ ਬਹੁਤ ਖੁਸ਼ ਹੁੰਦਾ ਜਦੋਂ ਸੁਣ ਲੈਂਦਾ ਸਬਸਕ੍ਰਾਈਬਰ ਬਾਰੇ। ਤੇ ਹੈ
ਪਾਣੀ ਵੀ ਦਿਖਾ ਦਿਓ ਨਾ ਕਾ ਖੇਲ ਵਿੱਚ ਪਾਣੀ।
ਖੇਤ ਚ ਪਾਣੀ। ਤੇ ਸਬਸਕ੍ਰਾਈਬਰ ਦੀ ਆਪਾਂ ਗੱਲ ਕਰਦੇ ਪਏ ਦੋਸਤੋ, ਤੇ ਘਾਹ ਜਿਹਾ ਯਾਰ, ਘਾਹ ਜਿਹਾ ਨਾ ਡਰ ਲੱਗਦਾ ਸੱਪ ਸਲੂਪੀ ਨਾ ਹੋਵੇ। ਖੇਲ ਖਾਲੀ ਹੋਈ ਪਈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਮੋਟਰਾਂ ਚੱਲੇ ਨੂੰ kafi ਟਾਈਮ ਹੋ ਗਿਆ। ਤੇ ਆਪਾਂ ਗੱਲ ਕਰਦੇ ਪਏ ਸੀਗੇ, ਸਬਸਕ੍ਰਾਈਬਰ ਆਪਣੇ ਨੌ ਸੌ ਇਕਹੱਤਰ ਹੋ ਗਏ ਆ ਤੇ ਦੋ ਸੌ ਨੜਿਨਵੇਂ ਸਿਰਫ ਸਬਸਕ੍ਰਾਈਬਰ ਆਪਣੇ ਰਹਿ ਗਏ ਦੋਸਤੋ। ਜਲਦੀ ਜਲਦੀ ਜਿਹੜੇ ਨਵੇਂ ਭੈਣ ਭਰਾ ਵੀਡੀਓ ਵੇਖ ਰਹੇ ਆ, ਜਲਦੀ ਜਲਦੀ ਆਪਣੇ ਜਿਹੜੇ ਸਬਸਕ੍ਰਾਈਬਰ ਆ ਇੱਕ ਹਜ਼ਾਰ ਪੂਰਾ ਕਰ ਦਿਓ। ਤੇ ਜਿਹੜੇ ਘੰਟੇ ਹੈਗੇ ਦੋਸਤੋ, ਤਾਂ ਆਪਣੇ ਕਾਫੀ ਪਏ ਕਰਨ ਵਾਲੇ, ਚਾਰ ਹਜ਼ਾਰ ਘੰਟਾ ਪੂਰਾ ਕਰਨਾ ਜੇਕਰ ਆਪਾਂ ਚੈਨਲ ਨੂੰ ਗਰੋ ਕਰਨਾ ਤੇ ਮਤਲਬ ਕਿ ਜੇ ਆਪਾਂ ਮੋਨੀਟਾਈਜ਼ ਕਰਨਾ ਹੈਗਾ।
ਮੋਨੀਟਾਈਜ਼।
ਬਾਕੀ ਵੰਸ਼ ਨੂੰ ਜ਼ਿਆਦਾ ਪਤਾ ਮੇਰੇ ਨਾਲੋਂ। ਤੇ ਅਸੀਂ vlog ਥੋੜੇ ਲਾਉਂਦੇ ਰਹਿੰਦੇ ਯਾਰ, ਤੁਸੀਂ ਵੀਡੀਓ ਫੁੱਲ ਨਹੀਂ ਵੇਖਦੇਗੇ, ਫੁੱਲ ਵੀਡੀਓ ਦੇਖਿਆ ਕਰੋ। ਉਹਦੇ ਵਿੱਚ ਚਿੜੀ ਬੈਠੀ ਤਾਰਾਂ ਉੱਪਰ। ਤੇ ਪਿੱਛੇ ਤੱਕ ਚੱਲੇ ਵੰਸ਼ ਭਾਜੀ, ਹੋਰ ਗੱਲਬਾਤ ਕੋਈ ਹੈ? ਡੇਕ ਦਿਖਾਤੀ ਹਾਂ, ਦੁਬਾਰਾ ਫੇਰ ਦਿਖਾਣੇ ਚੱਲ। ਵੰਸ਼ਦੀਪ ਨੇ ਮੇਰੀ ਡੇਕ ਦਿਖਾ ਲਓ। ਇਹ ਵੰਸ਼ਦੀਪ ਨੇ ਆਪਣੇ ਹੱਥ ਲਾਈ। ਵੰਸ਼ਦੀਪ, ਕਣਕ ਦੇ ਵੇਖੀ ਇੱਥੇ ਛੱਟੇ ਵੇਖੀ ਲੈ, ਹਾਂ ਮੋਟਰ ਵਾਲੇ ਛੱਟੇ ਇੱਥੇ ਕਿਵੇਂ ਆ ਗਏ? ਆ ਦੇਖੋ, ਆਹ ਕਣਕ ਵੱਢਣ ਰਹਿ ਗਈ ਜੀ। ਇਹ ਮੇਰੀ ਤੇ ਵੰਸ਼ ਦੀ ਕਣਕ ਆ। ਵੰਸ਼ ਆਪਣੀ ਕਣਕ ਵੱਢਣ ਰਹਿ ਗਈ ਨਾ, ਬਕਸੇ ਵੱਢ ਲਈ ਆ।
ਹਾਂਜੀ।
ਇਹ ਵੀ ਅਸੀਂ ਯਾਰ ਮੀਂਹ ਆਉਣ ਤੋਂ ਪਹਿਲਾਂ ਪਹਿਲਾਂ ਵੱਢ ਲੈਣੀ ਆ। ਸਾਡੇ ਵੇਖੋ ਕਿੰਨੇ ਕਿੱਲੇ ਆ, ਇੱਕ ਦੋ ਤਿੰਨ ਚਾਰ ਪੰਜ ਛੇ ਤੇ ਇੱਕ ਇੱਕ ਥੋੜੀ ਡਿੱਗੀ ਵੀ ਆ। ਜਿਹੜੀ ਡਿੱਗੀ ਆ ਇਹ ਪਤਾ ਨਹੀਂ ਕੰਪੈਨ ਨੇ ਚੱਕਣੀ ਨਹੀਂ ਚੱਕਣੀ, ਪਹਿਲਾਂ ਕੰਪੈਨ ਨਾਲ ਗੱਲ ਕਰਨੀ ਪੈਣੀ। ਇੱਕ ਇੱਧਰ ਕਿੱਲਾ ਸਾਈਡ ਤੇ ਖੜਾ ਤੇ ਸਾਡੇ ਸਾਡੇ ਕਿੱਲੇ ਵੰਸ਼ ਹੱਸ ਰਿਹਾ। ਸਾਡੇ ਵੰਸ਼ ਕਿੰਨੇ ਕਿੱਲੇ ਆਪਣੇ? ਛੇ ਸੱਤ ਕਿੱਲੇ ਹੈਗੇ ਆ ਉਹ ਵਾਲੇ, ਠੀਕ ਆ।
ਹਾਂਜੀ ਪਾਪਾ, ਆਪ ਮੇਰੇ ਪੂਰੀ ਹਾਈਟ ਜਿੰਨੀ ਹੋ ਗਈ ਹੈ।
ਹੂੰ ਓ ਯਾ, ਤੇ ਡੇਕ ਦੇਖ ਲਓ, ਆਪਾਂ ਲਾਈ ਸੀ, ਮਿਹਨਤ ਦਾ ਮੁੱਲ ਜ਼ਰੂਰ ਕਹਿੰਦੇ ਮੁੜਦਾ, ਜਿੱਦਾਂ ਆਪਾਂ ਪਹਿਲਾਂ ਵੀ ਗੱਲਾਂ ਕਰਦੇ ਹਾਂ।
ਪਾਪਾ ਜੀ, ਪਹਿਲਾਂ ਐਡੀ ਕੁ ਸੀਗੀ ਸਿਰਫ।
ਹਾਂ ਜੀ, ਜਦੋਂ ਆਪਾਂ ਲਾਈ ਸੀ ਇਸ ਤੋਂ ਜਮਾਂ ਪਤਲੀ ਜਿਹੀ ਸੀਗੀ।
ਹਾਂਜੀ, ਮਤਲਬ ਜਿਵੇਂ ਇੱਥੋਂ ਆ ਡੰਡੀ ਉਵੇਂ ਸੀਗੀ ਐਡੀ ਕੁ।
ਹਾਂ ਹੂੰ ਤੇ ਹੁਣ ਵੇਖ ਲਓ ਵੀ ਵੰਸ਼ ਦੇ ਕੱਦ ਜਿੰਨੀ ਹੋ ਚੁੱਕੀ ਆ।
ਯਾ।
ਤੇ ਹੁਣ ਉਹਨੂੰ ਪਾਣੀ
ਇੱਥੋਂ ਜੇ ਮੈਂ ਮੇਜ਼ਰ ਕਰਾਂ ਤਾਂ ਮੈਂ ਇਸ ਤੋਂ ਉੱਚਾ, ਇੱਥੋਂ ਜੇ ਮੈਂ ਮੇਜ਼ਰ ਕਰਾਂ ਮੈਂ ਇਸ ਤੋਂ ਉੱਚਾ।
ਹੈ। ਹਾਂ, ਥੋੜੀ ਵੱਟ ਵਿੱਚ ਨਾ ਇੱਥੋਂ ਇਹ ਕੋੜੀ ਦਾ ਆਪਣੇ ਦਾ।
ਇੱਕ ਆਪਾਂ ਇੱਥੇ ਵੀ ਲਾਈ ਸੀਗੀ।
ਤੇ ਆਪਣੀ ਮੋਟਰ ਤੇ ਦੇਖ ਲਓ ਦੋਸਤੋ, ਦੂਰ ਦੂਰ ਤੱਕ ਯਾਰ, ਜਿੱਥੋਂ ਮੈਂ ਸਾਡੇ ਖੇਤਾਂ ਦੀ ਗੱਲ ਕਰਦਾ, ਮੈਂ ਚਲ ਸਾਰੇ ਨਹੀਂ ਪਾਸੇ ਦੀ ਗੱਲ ਕਰਦਾ। ਇੱਥੇ ਦੇਖੋ ਤੇ ਤੂੜੀ ਸਾਰੇ ਦੂਰ ਤੱਕ ਬਣਾਉਣ ਵਾਲੀ ਪਈ ਆ। ਯਾਰ ਕਿ ਯਾਰ ਸੁਣਨ ਚ ਮੇਰੇ ਇਹ ਆਇਆ ਸੀ ਵੀ ਤੂੜੀ ਦਾ ਰੇਟ ਜਿਹੜਾ ਹੈਗਾ ਉਹ ਕੋਈ ਜ਼ਿਆਦਾ ਨਹੀਂ ਗਾ, ਪਤਾ ਨਹੀਂ ਕੀ ਹਿਸਾਬ ਕਿਤਾਬ ਆ, ਤਾਂ ਹੀ ਕਰਕੇ ਨਾ ਵੀ ਤੂੜੀ ਜਿਹੜੀ ਲੋਕਾਂ ਨੇ ਯਾਰ ਕੀ ਘੱਟ ਬਣਾਈ ਆ, ਬਣਾਈ ਤਾਂ ਹੈਗੀ ਪਰ ਘੱਟ ਬਣਾਈ ਆ। ਯਾਨੀ ਜਿਵੇਂ ਅੱਗੇ ਲੋਕੀ ਮਗਰ ਪਏ ਤੂੜੀ ਦੇ, ਉਵੇਂ ਮਗਰ ਨਹੀਂ ਪਏ ਹੈਗੇ।
ਉਰੇ ਆਓ, ਉਰੇ ਆਓ।
ਕੀ ਆ ਯਾਰ, ਪਰ ਦੋਸਤੋ ਜਿੰਨਾ ਰਹਿੰਦੇ ਬਣਾ ਲਓ ਯਾਰ ਤੁਸੀਂ ਤੂੜੀ ਛੇਤੀ ਦੀ, ਮੌਸਮ ਮੌਸਮ ਨਾ ਖਰਾਬ ਹੋ ਜੇ, ਨਿਬੇੜੋ ਕੰਮ ਨਿਬੜਿਆ ਚੰਗਾ ਹੁੰਦਾ। ਕੀ ਆ,
ਚੂਹੇ ਦੀ ਖੁੱਡ।
ਚੂਹੇ ਦੀ ਖੁੱਡ ਵੰਸ਼ ਕਹਿੰਦਾ ਦੇਖੋ। ਤੇ ਆਹ ਦੇਖੋ ਯਾਰ, ਹਵਾ ਬਹੁਤ ਚੱਲੀ ਜਾਂਦੀ ਹੈ ਦੋਸਤੋ। ਵੰਸ਼ ਨੇ ਹੋਰ ਕੁਝ ਲੱਭ ਲਿਆ ਦੋਸਤੋ, ਪਤਾ ਨਹੀਂ ਕੀ ਹੈ, ਕੀ ਚੀਜ਼ ਹੈ।
ਗਾਇਸ, ਇੱਕ ਕਿੱਲਾ ਤਾਂ ਚੱਲ ਆਪਣਾ ਟੁੱਟ ਗਿਆ, ਇੱਥੇ ਦੋ ਤਿੰਨ ਕਿੱਲੇ ਹੋਰ ਡਿੱਗੇ ਪਏ ਆ ਤੇ ਆ ਇੱਕ ਆ, ਹੋਰ ਇੱਥੇ ਕਿੱਲਾ ਪਿਆ,
ਹਾਂ ਯਾਰ, ਮਸ਼ੀਨ ਨੇ ਥੋੜੀ ਕਣਕ ਮਾੜੀ ਵੱਢੀ ਲੱਗਦੀ ਹੈ ਯਾਰ ਕੀ। ਆ ਦੇਖੋ ਛੱਟੇ ਛੱਟੇ ਕਿਵੇਂ ਪਏ ਆ। ਚਲੋ ਕੋਈ ਨਹੀਂ,
ਇੱਕ ਤਾਂ ਪੂਰਾ ਹੀ ਡੱਕਾ ਪਿਆ,
छोटे छोटे गांव में बड़ी बड़ी बातें होती रहती है, कोई बात नहीं।
ਆਦਾ ਇੱਕ ਕਿੱਲਾ ਪੂਰਾ ਹੀ ਪਿਆ।
ਇੱਕ ਕਿੱਲਾ ਪੂਰਾ ਵੰਸ਼ਦੀਪ ਕਹਿੰਦਾ, ਵੰਸ਼ਦੀਪ ਕਹਿੰਦਾ ਮੇਰਾ ਖੇਤ ਜਾ ਕੇ ਜੀ ਬਹੁਤ ਲੱਗਦਾ, ਤੇ ਇਸ ਲਈ ਵੰਸ਼ਦੀਪ ਖੇਤ ਨੂੰ ਆਉਣ ਲਈ ਹਮੇਸ਼ਾ ਤਿਆਰ ਰਹਿੰਦਾ। ਵੰਸ਼, ਤੇਰਾ ਖੇਤ ਜੀ ਲੱਗਦਾ ਬਹੁਤ ਜ਼ਿਆਦਾ ਆ ਕੇ ਹੈ?
ਯਾ
ਤੇ ਅੱਜ ਤੇਰੇ ਨਾਲ ਦੇ ਕਿੱਥੇ ਖੇਡੀ ਖੁੱਡੀ ਜਾਂਦੇ, ਕੀ ਕਰੀ ਜਾਂਦੇ ਆ?
ਹੂੰ ਖੇਡੀ ਜਾਂਦੇ, ਉਹ ਖੇਡੀ ਜਾਂਦੇ ਆ ਸਾਰੇ।
ਹੂੰ ਰਮਨ ਹੋਣੀ, ਅਮਰਾਵ ਹੋਣੀ ਖੇਡੀ ਜਾਂਦੇ ਆ।
ਉਹ ਜਿਹੜੀ ਇਹ ਟਾਹਲੀ ਏ, ਇਹ ਆ ਵਾਲੀ, ਇਹ ਮੈਂ ਲਾਈ ਹੋਈ ਹੈ ਤੇ ਇਹ ਸੁੱਕ ਗਈ ਆ ਹਲਕੀ ਹਲਕੀ, ਹਲਕੇ ਹਲਕੇ ਪੱਤੇ ਇਹਦੇ ਉੱਤੇ।
ਉਧਰੋਂ ਸਫੈਦਾ ਬਹੁਤ ਵੱਡਾ ਆ ਦੇਖਣਾ,
ਤੇ ਉਧਰੋਂ ਸਫੈਦਾ ਇੱਕ, ਉਹ ਮੈਂ ਤੁਹਾਨੂੰ ਕੋਲੇ ਜਾ ਕੇ ਦਿਖਾਉਣਾ, ਤੇ ਉਹ ਵਾਹਵਾ ਵੱਡਾ ਹੋ ਗਿਆ। ਮੈਂ ਵਾਹਵਾ ਵੱਡਾ ਤਾਂ ਨਹੀਂ ਕਹਿ ਸਕਦੇ, ਮਤਲਬ ਜਿੰਨਾ ਅਸੀਂ ਲਿਆਂਦਾ ਸੀ ਉਸ ਤੋਂ ਵੱਡਾ ਹੋ ਗਿਆ।
ਥੋੜਾ ਦੂਰ ਦਿਖਾ ਨਾ
ਆ ਤੇ ਗਾਇਸ, ਇੱਕ ਤਾਂ ਇੱਥੇ ਹੈ
ਯਾਰ, ਆਹ ਦਿਖਾ ਹਾਂ ਵੱਡਾ,
ਤੇ ਇੱਕ ਇੱਕ ਆ ਏ।
ਇਹ ਕਾਫੀ ਵੱਡਾ ਹੋ ਗਿਆ।
ਹਾਂਜੀ, ਇਹ ਮਤਲਬ ਝਾੜ ਬਣ ਗਿਆ। ਪਹਿਲਾਂ ਇਹ ਆਏ ਸੀਗਾ ਜਿਵੇਂ ਆ ਇੱਥੇ ਬੂਟਾ।
ਉਹ ਟਾਹਲੀ ਦਿਖਾ ਦੇ ਅਗਲੀ ਟਾਹਲੀ ਦਿਖਾ ਜਾ।
ਤੇ ਆ ਗਾਇਸ ਆਪਣੀ ਟਾਹਲੀ ਏ, ਇਹ ਵੀ ਮੈਂ ਲਾਈ ਹੋਈ ਹੈ। ਬਾਕੀ ਆਪਾਂ ਤੁਹਾਨੂੰ ਬੂਟੇ ਅੱਗੇ ਵਾਲੇ ਦਿਖਾਉਂਦੇ ਆ।
ਉਹ ਦਿਖਾ ਦੇਖੋ, ਐਂਡ ਆ ਸਾਰੇ।
ਤੇ ਇੱਕ ਗਾਇਸ ਆ ਤੁਹਾਨੂੰ ਹਲਕਾ ਹਲਕਾ ਦਿਖ ਰਿਹਾ ਹੋਊਗਾ ਕਾਲੀ ਕਾਲੀ।
ਕੈਮਰਾਮੈਨ ਤੂੰ
ਕੈਮਰਾ ਮੈਨ ਸਵਿਚ ਹੋ ਗਿਆ।
ਕੈਮਰਾਮੈਨ ਕੈਮਰਾ ਸਵਿਚ। ਆ ਵੀ ਦੋਸਤੋ ਵੰਸ਼ ਨੇ ਲਾਏ ਸਾਰੇ ਬੂਟੇ, ਆਹ ਦੇਖੋ।
ਗਾਇਸ ਆ ਦੇ।
ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਆਪਾਂ, ਘਰੇ ਜਾਣ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਦਿਖਾ ਦਿੰਨੇ ਆ। ਵੰਸ਼ ਅੱਗੇ ਆ ਜਾ, ਵੰਸ਼ਦੀਪ ਕਮ ਔਨ।
ਹਾਂਜੀ, ਇੱਕ ਅੱਗੇ ਲੱਗੀ ਹੋਈ ਹੈ ਟਾਹਲੀ।
ਤੁਸੀਂ ਵੀ ਯਾਰ ਜਿਸ ਤਰ੍ਹਾਂ ਕਹਿੰਦੇ ਨਾ ਵੀ ਗਰਮੀ ਬਹੁਤ ਵਧਣੀ ਹੈ, ਦਰਖਤ ਜ਼ਰੂਰ ਲਾਇਆ ਕਰੋ ਤੁਸੀਂ ਜਿੰਨਾ ਮੌਕਾ ਮਿਲੇ। ਖੇਤ ਘਰੇ ਜਿੰਨਾ ਵੀ ਜਿਹਦੇ ਕੋਲ ਥਾਂ ਵਾਧੂ ਹੈਗਾ ਘਰੇ ਵੀ ਲਾਓ ਤੇ ਖੇਤਾਂ ਵਿੱਚ ਦਰਖਤ ਜ਼ਰੂਰ ਲਾਓ ਦੋਸਤੋ। ਤੇ ਇੱਕ ਆਹ ਵਾਲੀ
ਆ ਦੇ ਗਾਇਸ, ਇਹਨੂੰ ਸਪੋਰਟ ਦਿੱਤੀ ਹੋਈ ਹੈ।
ਹੂੰ ਵੰਸ਼ ਚੱਲ ਪਈ ਨਾ ਟਾਹਲੀ, ਇਹ ਟਾਹਲੀ ਚੱਲ ਪਈ ਆ।
ਹਾਂਜੀ, ਇਹ ਦਾਦੂ ਨੇ ਲਾਈ ਸੀਗੀ।
ਇਹ ਲਾਈ ਸੀ ਵੰਸ਼ ਦਾਦੂ ਨੇ, ਯਾਨੀ ਮੇਰੇ ਪਿਤਾ ਜੀ, ਮੇਰੇ ਡੈਡ ਨੇ। ਤੇ ਦੋਸਤੋ ਵੱਧ ਤੋਂ ਵੱਧ ਦਰਖਤ ਲਾਇਆ ਕਰੋ ਯਾਰ ਤੁਸੀਂ। ਵੰਸ਼ ਤੂੰ ਵੀ ਰਿਕੁਐਸਟ ਕਰਦੇ, ਵੱਧ ਤੋਂ ਵੱਧ ਦਰਖਤ ਲਾਓ, ਗਰਮੀ ਆ ਰਹੀ ਹੈ।
ਹਾਂਜੀ, ਅਤੇ ਗਰਮੀ ਐਤਕੀ ਜਿਵੇਂ ਸੁਣਨ ਚ ਆ ਰਿਹਾ ਬਹੁਤ ਜ਼ਿਆਦਾ ਵਧਣ ਵਾਲੀ ਹੈ, ਤੇ ਇਸ ਕਰਕੇ ਗਰਮੀ ਤੋਂ ਬਚਣ ਲਈ ਵੱਧ ਤੋਂ ਵੱਧ ਦਰਖਤ ਲਾਓ ਤੇ ਦਰਖਤਾਂ ਨੂੰ ਵੱਢੋ ਨਾ।
ਹੂੰ ਤੇ ਉਹਨੂੰ ਪਾਣੀ ਲਾ ਕੇ ਵੱਡੇ ਕਰੋ ਤੇ ਆਪਾਂ ਨੂੰ ਗਰਮੀ ਤੋਂ ਆਉਣ ਵਾਲੇ ਸਮੇਂ ਵਿੱਚ ਰਾਹਤ ਮਿਲ ਸਕੇ।
ਹਾਂਜੀ, ਮਿਲ ਸਕੇ।
ਤੇ ਦੋਸਤੋ ਆਪਾਂ ਚੱਲਦੇ ਹਾਂ ਘਰੇ ਹੁਣ ਤੇ vlog ਦਾ ਕਰਦੇ ਹਾਂ ਇੱਥੇ ਐਂਡ। ਜੇ ਵਧੀਆ ਲੱਗਾ vlog ਆਪਣਾ ਅੱਜ ਖੇਤ ਦਾ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।
ਵੀਡੀਓ ਨੂੰ ਕਰ ਦਿਓ ਲਾਈਕ ਤੇ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਜੀ।
ਤਦ ਤੱਕ ਸਾਰਿਆਂ ਨੂੰ
ਬਾਏ ਬਾਏ ਜੀ।
ਹੌਲੀ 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 ਧੀਰੇ ਧੀਰੇ। Vanshdeep is a good driver.
ਯੋ
ਤੇ ਅਸੀਂ ਜਾਂਦੇ ਘਰ ਨੂੰ ਤੇ ਵੰਸ਼ਦੀਪ ਕਰਦਾ ਪਿਆ ਡਰਾਈਵਿੰਗ। ਫੇਰ ਤੁਹਾਨੂੰ ਦਿਖਾਉਂਦੇ ਰਸਤਾ। ਆਹ ਦੇਖੋ ਇੱਥੇ ਮੱਕੀ ਲੱਗੀ ਹੋਈ ਆ ਆਪਣੇ ਗੁਆਂਢ ਵਾਲੇ ਖੇਤ, ਬਹੁਤ ਸੋਹਣੀ ਮੱਕੀ ਆ। ਹਰਾ ਹਰਾ ਵੇਖ ਕੇ ਬੜਾ ਮਨ ਨੂੰ ਵਧੀਆ ਲੱਗਦਾ ਹੈ। ਤੇ ਅੱਗੇ ਵਾਲਾ ਸਾਡਾ ਮੋਟਰਸਾਈਕਲ ਜਾ ਰਿਹਾ ਹੈਗਾ ਛੱਡ ਕੇ
ਵਿਚਾਰੀ ਦੀ ਵੀ ਤੇ
ਵੀਹ ਦੇ ਵੀਹ, ਸੌਰੀ ਵੀਹ ਦੇ ਵੀਹ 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 I P L
ਯੋ ਟੀ ਟਵੰਟੀ।
T twenty. ਉਹ ਵੇਖੋ ਬੱਕਰੀਆਂ ਵੀ ਜਿਹੜੀਆਂ ਅਸੀਂ ਲੈਣ ਨੂੰ ਫਿਰਦੇ ਆ, ਉਹ ਫਿਰਦੀਆਂ ਨੇ। ਤੇ ਅਸੀਂ ਜਾ ਰਹੇ ਹਾਂ ਹੁਣ ਘਰਾਂ ਵੱਲ ਨੂੰ। ਅਸੀਂ ਕਹਿੰਦੇ ਕੰਬਾਈਨਾਂ ਵੀ ਖੜੀਆਂ, ਜਹਾਜ਼ ਮਸ਼ੀਨ ਖੜੀਆਂ ਘਰੇ ਕਿਉਂਕਿ ਝੋਨੇ ਵੱਢੇ, ਸੌਰੀ ਕਣਕ ਵੱਢੀ ਜਾ ਚੁੱਕੀ ਆ। ਆਹ ਦੇਖੋ ਮਸ਼ੀਨ ਲਾਈ ਖੜੀ ਬਾਈਆਂ ਨੇ।
ਮੈਨੂੰ।